ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸਮਰ ਵੀਰ ਹੋਣਾ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਤੇ ਚੰਗੇ ਰਿਕਾਰਡ ਵਾਲੀਆਂ ਜਿਹੜੀਆਂ ਟੌਪ ਦੀਆਂ ਗਾਵਾਂ ਤੁਹਾਨੂੰ ਦੋ ਦਿਖਾਉਣੀਆਂ ਵਾ।
ਪਾਲਾਂਗੇ।
ਦੋਵੇਂ ਸੂਈਆਂ ਸਵਾਈਆਂ ਵਾ ਤੇ ਇੱਕ ਮਗਰ ਤੇ ਵੱਛੀ ਵੀ ਪੂਰੀ ਕਮਾਲ ਦੀ ਆ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਐ ਐਂਡ ਤੇ ਹੌਲੇ ਭਾਅ 'ਚ।
ਨਹੀਂ ਨਹੀਂ।
ਤੇ ਦੋ ਗਾਵਾਂ ਤੁਹਾਨੂੰ ਚੰਗੀਆਂ ਜਿਹੜੀਆਂ ਚੰਗੇ ਰਿਕਾਰਡ ਵਾਲੀਆਂ ਤੁਹਾਨੂੰ ਫਾਰਮ ਵਾਲੀਆਂ ਵੈੜਾਂ ਤੁਹਾਨੂੰ ਦਿਖਾਉਣੀਆਂ ਦੋਵੇਂ। ਬਾਕੀ ਵੀਡੀਓ ਪੂਰੀ ਵੇਖਿਓ ਜਰੂਰ, ਜਿਹੜੇ ਵੀਰ ਸ਼ੌਕੀਨ ਆ ਚੰਗੀਆਂ ਸੋਹਣੀਆਂ ਗਾਵਾਂ ਰੱਖਣ ਦੇ। ਇੱਕ ਤੇ ਬਿਲਕੁਲ ਤਾਜ਼ੀ ਸੂਈ ਆ, ਬਿਲਕੁਲ ਤਾਜ਼ੀ ਸੂਈ ਆ ਤੇ ਇੱਕ ਨੂੰ ਸੂਈ ਨੂੰ ਥੋੜੇ ਕੁ ਦਿਨ ਹੋ ਗਏ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਜੀ, ਵਧੀਆ, ਠੀਕ ਠਾਕ।
ਵੇਖ ਗਿਆ ਮਾਲ ਉਦਣ ਵਾਲਾ ਫਿਰ?
ਪਹਿਲੇ ਫੋਨ ਤੇ ਗਈਆਂ ਦੋਵੇਂ ਜੀ।
ਅੱਛਾ ਅੱਛਾ
ਹਾਂਜੀ, ਸੌਦਾ ਹੋ ਗਿਆ ਸੀ ਤੇ ਬੰਦੇ ਦੂਜੇ ਦਿਨ ਖੜਿਆ, ਉਹਨਾਂ ਦਾ ਵਿਆਹ ਸੀ।
ਅੱਛਾ, ਠੀਕ।
ਹਾਂਜੀ, ਪਹਿਲੇ ਫੋਨ 'ਤੇ ਵੇਖ ਗਿਆ ਜੋੜਾ।
ਕਿੰਨੇ ਕੁ ਆਏ ਉਦਣ ਫੋਨ ਫਿਰ?
ਫੋਨ ਤੇ ਬਾਈ ਬੰਦ ਕਰਨਾ ਪਿਆ ਜੀ, ਫੋਨ ਬਹੁਤ ਜ਼ਿਆਦਾ ਆਏ।
ਅੱਛਾ, ਠੀਕ ਆ।
ਹਾਂਜੀ ਹਾਂਜੀ, ਅੱਜ ਵੀ ਚੰਗੇ।
ਤੇ ਅੱਜ ਵੀ ਚੰਗੀਆਂ ਕਮਾਲ ਦੀਆਂ ਫਿਰ। ਪਾਉਣਾ ਜੋੜਾ ਹੀ ਆ ਤੇ ਪਰ ਪਾਉਣਾ ਉਦਣ ਵੀ ਜੋੜਾ ਹੀ ਪਾਇਆ ਸੀ ਤੇ ਅੱਜ ਵੀ ਜੋੜਾ ਹੀ ਆ ਜਿਹੜਾ, ਤੇ ਅੱਜ ਇੱਕ ਮੱਝ ਵੀ ਆ ਹਨਾ।
ਹਾਂਜੀ, ਜੋੜਾ। ਹਾਂਜੀ ਹਾਂਜੀ, ਮੱਝ ਵਿਖਾ ਦਾਂਗੇ ਨਾਲ।
ਤੇ ਚਲੋ ਨਾਮ ਦੱਸ ਦੇ ਇੱਕ ਵਾਰੀ
ਨਾਮ ਹਰਿੰਦਰ ਸਿੰਘ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਚੁਰਾਨਵੇਂ ਸੱਤ ਪਚਾਸੀ ਛਿਆਨਵੇਂ ਦੋ ਤੇਤੀ।
ਠੀਕ ਆ।
ਹਾਂਜੀ,
ਅੱਜ ਦੋ ਆ ਤੇ ਦੋਵੇਂ ਸੂਈਆਂ ਵਾ
ਹਾਂਜੀ,
ਦੋਵੇਂ ਸੂਈਆਂ ਜੀ।
ਤੇ ਇਹਦੇ ਮਗਰ ਵੱਛਾ ਆ ਤੇ ਉਹਦੇ ਮਗਰ ਵੱਛੀ ਵੀ ਪੂਰੀ ਕਮਾਲ ਦੀ ਆ।
ਬਹੁਤ ਜ਼ਿਆਦਾ ਵਧੀਆ ਬੱਚੀ।
ਉਹ ਗਾਂ ਦੇ ਮਗਰ ਵੱਛੀ ਆ।
ਇਹਦੇ ਥੱਲੇ ਵੀਰ ਜੀ ਹੁਣ ਦੁੱਧ ਚਾਲੀ ਕਿਲੋ ਜੇ ਤਿਆਰ ਹੈ, ਚਾਲੀ ਲੀਟਰ ਤੋਂ ਤਿਆਰ।
ਕਿੰਨਾ? ਚਾਲੀ ਲੀਟਰ ਤਿਆਰ ਮੌਕੇ ਤੇ, ਭਾਵੇਂ ਚਾਰ ਡੰਗ ਚੋਲੇ ਕੋਈ ਹਨਾ।
ਹਾਂਜੀ, ਦੋ ਡੰਗ ਕੋਈ ਰਹਿ ਕੇ ਭਾਵੇਂ ਤਸੱਲੀ ਕਰਕੇ ਉਹ ਖੜੇ। ਹਾਂ, ਭਾਵੇਂ ਕੋਈ ਇੱਥੇ ਸਾਡੇ ਕੋਲ ਰਹਿ ਲਏ, ਚਾਰ ਡੰਗ ਰਹਿ ਲਏ। ਹਾਂਜੀ ਹਾਂ, ਜੇ ਆਨਲਾਈਨ ਵੀ ਕਿਸੇ ਚਵਾਉਣੀ ਹੈ ਤੇ ਬੇਸ਼ੱਕ ਸਾਈ ਪਾ ਕੇ ਤੇ ਚਵਾ ਸਕਦਾ।
ਚਾਲੀ ਲੀਟਰ ਤਿਆਰ ਮੌਕੇ ਤੇ। ਤੇ ਕਿੰਨੇ ਦਿਨਾਂ ਦੀ ਸੂਈ ਆ ਇਹ?
ਸੂਈ ਨੂੰ ਅੱਜ ਹੋ ਗਏ ਜੇ ਦਸ ਦਿਨ।
ਦਸ ਦਿਨ ਹੋ ਗਏ ਆ।
ਹਾਂਜੀ, ਵਧੇਗੀ ਵਧੇਗੀ, ਇਹ ਪੰਤਾਲੀ ਪੰਜਾਹ ਕਿਲੋ ਵਧੀਆ ਦੇਵੇਗੀ।
ਤੇ ਇਹਦੇ ਅਜੇ ਵਾਧੂਗੀ ਦੁੱਧ ਹੋਰ? ਅੱਛਾ, ਪੰਤਾਲੀ ਤੋਂ ਪੰਜਾਹ ਲੀਟਰ ਦੇ ਵਿੱਚ ਦੁੱਧ।
ਹਾਂਜੀ, ਗਾਵਾਂ ਨਾ ਥੋੜਾ ਜੀ।
ਪੰਜਾਹ ਕਿਲੋ ਦੇ ਵੀਰ ਜੀ ਇਹਨ- ਇਹਦੀ ਗਾਰੰਟੀ ਮਿਲੀ ਜੇ ਪਿੱਛੋਂ।
ਹਾਂਜੀ,
ਅੱਛਾ
ਹਾਂਜੀ, ਪਹਿਲਾ ਸੂਏ ਇਹਨੇ ਅਠਤਾਲੀ ਕਿਲੋ ਦੁੱਧ ਪੀਕ ਤੇ ਕੱਢਿਆ ਜੇ। ਹਾਂਜੀ,
ਅੱਛਾ, ਤੇ ਹੁਣ ਸੂਆ ਕਿੰਨਵਾਂ ਇਹਦਾ?
ਇਹ ਦੂਜਾ ਜੀ।
ਸੂਆ ਇਹਦਾ ਦੂਜਾ ਜੇ।
ਦੂਸਰਾ ਸੂਆ ਆ।
ਹਾਂਜੀ,
ਤੇ ਬਾਕੀ ਆਹ ਦੇਖ ਸਕਦੇ ਇਹੋ ਜਿਹੀਆਂ ਗਾਵਾਂ ਆਪਾਂ ਨੂੰ ਕਾਫੀ ਘੱਟ ਵੇਖਣ ਨੂੰ ਮਿਲਦੀਆਂ ਤੇ ਬਿਲਕੁਲ ਹੱਥ ਦੀ ਚਵਾਈ ਵਾਲਾ ਥਣ ਆ, ਤਾਂ ਭਾਵੇਂ ਹੱਥ ਨਾਲ ਚੋਲੇ ਕੋਈ, ਭਾਵੇਂ ਮਸ਼ੀਨ ਨਾਲ ਚੋਲੇ। ਤੇ ਮਿਲਕ ਮੇਨ ਵੀ ਜਿਹੜੀਆਂ ਪੈਪਾਂ ਹੀ ਲੱਗੀਆਂ ਵਾ, ਪੂਰੀ ਬਰੀਡ ਵਾਲੀ ਗਾਂ ਆ ਜਿਹੜੀ। ਜਿੰਨੇ ਗਾਂ ਵੀ ਬੱਚੇ ਤਿਆਰ ਕਰਨੇ, ਚੰਗੇ ਬੱਚੇ ਲੈਣੇ ਆ। ਇਹਦੇ ਮਗਰ ਵੱਛਾ ਹੈ ਉਸ ਤਰ੍ਹਾਂ ਤੇ ਉਹਦੇ ਮਗਰ ਵੱਛੀ ਬੜੀ ਕਮਾਲ ਦੀ ਆ, ਚੰਗੇ ਟੀਕੇ ਦੀ ਵੱਛੀ ਆ ਉਹਦੇ ਮਗਰ। ਤੇ ਕੱਦ ਕਾਠ ਪੱਖੋਂ ਵੀ ਪੂਰੀ ਜਵਾਨ ਆ। ਥੱਲੇ ਆਪਾਂ ਦੇਖ ਸਕਦੇ ਹਾਂ, ਚੰਗੀ ਬਣੀ ਆ।
ਆਹ ਵੀਰ ਜੀ ਇਹਦਾ ਵੱਛਾ ਜੇ।
ਆਹ ਵਾਲਾ ਵੱਛਾ ਜੇ ਇਹਦਾ, ਵੱਛਾ ਵੀ ਚੰਗਾ ਪਲਿਆ। ਲੈ ਆਇਓ ਬਾਹਰੋਂ ਘੁਮਾ ਲਿਆਓ।
ਬਾਹਰ ਘੁਮਾ ਕੇ
ਚਾਲੀ ਲੀਟਰ ਦੁੱਧ ਜਿਹੜਾ ਮੌਕੇ ਤੇ ਤਿਆਰ ਦੱਸਦੇ ਇਹਦੇ ਕੋਲ। ਅੱਜ ਲੈ ਆਇਓ ਜੀ। ਬਾਕੀ ਕਾਫੀ ਘੱਟ ਲੱਭਦੀਆਂ ਆਪਾਂ ਨੂੰ ਇਹੋ ਜਿਹੀਆਂ ਗਾਵਾਂ। ਬਾਕੀ ਬਹੁਤਾ ਸਾਨੂੰ ਦੱਸਣ ਦੀ ਲੋੜ ਵੀ ਨਹੀਂ ਇਹਨਾਂ ਬਾਰੇ, ਜਿਹੜੇ ਵੀਰਾਂ ਨੂੰ ਪਛਾਣ ਹੈ ਉਹਨਾਂ ਨੇ ਆਪੇ ਹੀ ਵੇਖ ਲੈਣੀਆਂ ਸਾਰੀਆਂ ਚੀਜ਼ਾਂ।
ਫੁਲਕਾਰੀ ਵੀ ਲਾ ਹੀ ਦਿਓ, ਚੰਗੀ ਤਰ੍ਹਾਂ ਰੰਗ ਰੂਪ ਦਿਖਾ ਦਈਏ ਤਾਂ ਇੱਕ ਵਾਰੀ। ਲੈ ਜਾ। ਬਾਕੀ ਹਵਾਨੇ ਦੇ ਮਗਰ ਵੀ ਨਾੜਾਂ ਜਿਹੜੀਆਂ ਬਰੀਕ ਬਰੀਕ ਚੰਗੀਆਂ। ਬਾਕੀ ਹੁਣ ਮਿਲਕਿੰਗ ਤੇ ਚੱਲਣ ਦੀ ਹੈ ਇਹ।
ਬਾਕੀ ਵੀਰ ਜੀ ਹਲੇ ਭਲਾ ਭੁਲਾ ਜਿਹਾ ਵੈੜ ਜੋ ਪੂਰੀ ਭਲ ਭੁਲਾ ਸੀਗੀ, ਵੇਖਿਓ ਐ ਤਰਾਸ਼ ਕੇ ਚੱਡਾ ਲਿਆਊਗੀ ਨਾੜਾ ਨੂੜਾ ਵਾਲਾ।
ਠੀਕ ਆ, ਠੀਕ ਆ। ਕਿੰਨਾ ਉਤਰਾ ਮੁੱਲ ਰੱਖਣਾ ਇਹਦਾ ਆਪਾਂ ਫਿਰ?
ਮੁੱਲ ਡੇਢ ਕਰ ਦਈਏ।
ਡੇਢ ਲੱਖ ਕਿ ਕਰਨੀ ਵਿੱਚੋਂ ਛੋਟ ਛਾੜ?
ਹਾਂਜੀ, ਪੰਤਾਲੀ ਦੀ ਦੇ ਦਾਂਗੇ। ਹਾਂ ਨਾ ਜੱਸ ਨੂੰ ਛੋਟ ਛਾਟ ਕਰ ਦਾਂਗੇ।
ਅੱਛਾ, ਇੱਕ ਲੱਖ ਤੇ ਪੰਤਾਲੀ ਹਜ਼ਾਰ ਦੀ, ਤੇ ਦੁੱਧ ਚਾਲੀ ਲੀਟਰ ਮੌਕੇ ਤੇ ਘਰੋਂ ਚਵਾ ਕੇ ਦੋਗੇ।
ਹਾਂਜੀ, ਬਿਲਕੁਲ ਤਿਆਰ ਜੀ। ਹਾਂਜੀ,
ਠੀਕ ਹੈ ਜੀ, ਲੈ ਜਾਓ ਫਿਰ। ਬਾਕੀ ਦੋਵੇਂ ਗਾਵਾਂ ਘੋੜੀਆਂ ਵਰਗਾ ਕੱਦ ਆ ਦੋਵਾਂ ਗਾਵਾਂ ਦਾ ਹੀ, ਚੰਗੀਆਂ ਜਵਾਨ ਆ। ਖੜੇ ਕੋਈ ਸਾਂਭ ਵਾਲਾ ਜਿਹੜਾ ਕੋਈ ਵੀਰ ਚੰਗੀ ਸਾਂਭ ਕਰ ਸਕਦਾ ਹੈ। ਤੇ ਹੁਣ ਜਿਹੜੀ ਆ ਇੱਥੋਂ ਵੀ ਗਾਂ ਦੀ ਚੀਜ਼ ਤੁਹਾਨੂੰ ਦਿਖਾਉਣੀ ਆ।
ਆ ਵੀ ਜੀ ਆ।
ਕਈ ਗਾਵਾਂ ਦੇ ਤਾਂ ਏਡਾ ਵਜਨ ਨਹੀਂ ਹੁੰਦਾ ਜਿੱਦਾਂ ਇਹਦਾ ਥੱਲੇ ਹਵਾਨਾ ਹੀ ਆ। ਆਹ ਦੇਖ ਸਕਦੇ ਜੇ, ਜਿਸ ਤਰ੍ਹਾਂ ਅਸਲ 'ਚ ਕਹਿੰਦੇ ਹੁੰਦੇ ਕਿ ਪੰਡਾਂ ਬੰਨੀਆਂ ਵਾ, ਉਹ ਚੀਜ਼ ਆ ਜਿਹੜੀ ਇਹ। ਤੇ ਇਹ ਤਾਂ ਚਲੋ ਹੈਗੀ ਹੈਗੀ ਆ, ਤੇ ਮਗਰ ਵੱਛੀ ਜਿਹੜੀ
ਹਾਂਜੀ, ਵੱਛੀ ਵੇਖੋ ਜੀ।
ਇਹਦੇ ਵਿੱਚ ਜੀ ਕਰੀਏ ਅਨਬਾਕਸਿੰਗ।
ਵੱਛੀ ਜਿਹੜੀ ਬੜੀ ਕਮਾਲ ਦੀ ਆਈ ਹੈ ਇਹਦੇ ਮਗਰ।
ਹਾਂਜੀ, ਵੇਖੋ ਜੀ,
ਵੱਛੀ ਦੀ ਹਾਈਟ ਲੈਂਥ ਹੁਣ ਤੋਂ ਹੀ ਜਿਹੜੀ ਵੇਖਣ ਵਾਲੀ ਆ।
ਜੇ ਕੋਈ ਵੀ ਸੌਦਾ ਕਰ ਲੈਂਦਾ ਨਾ ਸਾਡੇ ਨਾਲ, ਦਸ ਦਸ ਹਜ਼ਾਰ ਦੀ ਵੱਛੀ ਬਿਸ਼ੱਕ ਵੀ ਇੱਥੇ
ਹਾਂਜੀ।
ਦਸ ਹਜ਼ਾਰ ਦੀ ਵੀਰ ਜੀ ਵੱਛੀ ਹੀ ਰੱਖ ਲਾਂਗੇ।
ਰਹਿਣੀ, ਅਸੀਂ ਕੱਟ ਲਾਂਗੇ ਜੇ ਕੋਈ ਕਹੇ।
ਅੱਛਾ, ਦਸ ਹਜ਼ਾਰ ਦੀ ਵੱਛੀ ਹੁਣ ਹੀ ਰੱਖਦੇ ਜੇ ਤੁਸੀਂ।
ਹਾਂਜੀ ਹਾਂਜੀ, ਜੇ ਕੋਈ ਸੌਦਾ ਕਰ ਲੈਂਦਾ ਦਸ ਹਜ਼ਾਰ ਦੀ ਰੱਖ।
ਠੀਕ ਹੈ।
ਹਾਂਜੀ
ਕਿਹੜੇ ਟੀਕੇ ਦੀ ਜੇ ਵੱਛੀ?
ਇਹ ਵੀਰ ਜੀ ਸਪਾਈਕ ਦੀ ਜੇ ਵਰਲਡ ਵਾਈਡ ਦੇ ਸੈਕਸਡ ਲੱਗਾ ਹੈ।
ਅੱਛਾ, ਠੀਕ ਆ,
ਹਾਂਜੀ,
ਹਾਂਜੀ
ਸਪਾਈਕ ਦੇ ਟੀਕੇ ਦੀ ਆ, ਵਰਲਡ ਵਾਈਡ ਕੰਪਨੀ ਦੇ।
ਹਾਂਜੀ।
ਹਾਂ, ਦੇਖ ਸਕਦੇ ਬਿਲਕੁਲ ਅਜੇ ਗਿੱਲਾ ਹੀ ਨਾੜੂ ਆ। ਕਿੱਦਾਂ ਦੀ ਸੂਈ ਆ ਇਹ?
ਇਹ ਵੀਰ ਜੀ ਰਾਤੀ ਸੂਈ ਜੇ ਕੱਲ।
ਤੇ ਕੱਲ੍ਹ ਸੂਈ ਜੇ।
ਅੱਛਾ, ਕੱਲ ਦੀ ਸੂਈ ਆ।
ਕੱਲ੍ਹ।
ਕਿੰਨੀਆਂ ਚਵਾਈਆਂ ਕਰਤੀਆਂ ਇਹਦੀਆਂ?
ਇਹਦੇ ਵਿੱਚ ਜੀ ਇੱਕੋ ਹੀ ਹੋਈ ਜੇ ਸ਼ਾਮੀ।
ਅੱਛਾ ਅੱਛਾ, ਇੱਕੋ ਹੀ ਚਵਾਈ ਕੀਤੀ ਆ।
ਹਾਂਜੀ,
ਕਿੰਨਾ ਕੁ ਦੁੱਧ ਕੱਢਿਆ ਇਹਦਾ?
ਦੁੱਧ ਵੀਰ ਜੀ ਇਹਦਾ ਕੋਈ ਰਾਤੀ ਮੇਰੇ ਹਿਸਾਬ ਨਾਲ ਪੰਦਰਾਂ ਸੋਲਾਂ ਕਿਲੋ ਦੁੱਧ ਸੀ ਇਹਦਾ।
ਚੌਦਾਂ ਪੰਦਰਾਂ ਕਿਲੋ ਹੋਈ ਹੈ।
ਅੱਛਾ, ਜਿਹੜਾ ਰਾਤੀ ਇੱਕੋ ਟਾਈਮ ਜੇ ਮਤਲਬ ਹੋਣ ਵਾਲੀ ਅਜੇ ਕਰਨੀ ਆ, ਤੇ ਉਸ ਤਰ੍ਹਾਂ ਅਜੇ ਇੱਕੋ ਚਵਾਈ ਜਿਹੜਾ ਚੌਦਾਂ ਪੰਦਰਾਂ ਲੀਟਰ ਇੱਕੋ ਟਾਈਮ ਦਾ ਕੱਢਿਆ ਆ।
ਹਾਂਜੀ ਹਾਂਜੀ, ਅਜੇ ਚਵਾਈ ਹੋਣ ਵਾਲੀ ਜੀ ਹੁਣ। ਹਾਂਜੀ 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 ਹਾਂਜੀ।
ਤੇ ਇਹ ਕਿੰਨਾ ਦੁੱਧ ਕੱਢੀ ਜਾਊਗੀ?
ਦੁੱਧ ਇਹਦਾ ਵੀਰ ਜੀ ਜਿਹੜੇ ਬੰਦੇ ਕੋਲ ਲਈ ਉਹਨਾਂ ਤੇ ਪਚਵੰਜਾ ਕਿਲੋ ਚੋਇਆ ਜੀ।
ਅੱਛਾ
ਹਾਂਜੀ, ਕੋਈ ਪੰਜਾਹ ਮੰਨ ਕੇ ਲੈ ਲੇ ਬਾਈ ਦਾ।
ਅੱਛਾ,
ਬਾਕੀ ਗਾਂ ਤੋਂ ਖੁਦ ਦੱਸਣ ਦਾ ਹੀ ਵੇਖ ਲਓ, ਆਪ ਦੱਸਣ ਦਾ ਹੀ ਗਾਂ ਨੇ, ਅਸੀਂ ਕੀ ਦੱਸਣਾ।
ਠੀਕ ਹੈ ਜੀ, ਠੀਕ ਆ।
ਹਾਂਜੀ
ਬਾਕੀ ਸਾਨੂੰ ਦੱਸਣ ਦੀ ਵੈਸੇ ਲੋੜ ਹੀ ਨਹੀਂ ਆ,
ਹਾਂਜੀ ਹਾਂਜੀ
ਬਾਕੀ ਸਾਂਭ ਦੀ ਲੋੜ ਆ ਗਾਂ ਨੂੰ ਜਿਹੜਾ ਵਾ ਖੜੇ ਕੋਈ ਸਾਂਭਣ ਵਾਲਾ।
ਹਾਂਜੀ ਹਾਂਜੀ।
ਅੰਦਰ ਘੁਮਾ ਦੇ ਵੀਰ ਜੀ ਇਹਨੂੰ।
ਅੰਦਰੋਂ ਘੁਮਾ ਦੇ ਸੰਭਰ, ਇੱਥੇ ਇੱਥੇ ਘੁਮਾ ਲਾ।
ਇਹ ਵੀ ਲੈ ਜੀ।
ਅੱਜ ਲੈ ਆਓ, ਇੱਥੇ ਲੈ ਆਓ।
ਨਹੀਂ ਨਹੀਂ, ਇੱਥੇ ਇੱਥੇ ਰੱਖ।
ਘੁਮਾ ਦੇ, ਘੁਮਾ ਦੇ, ਘੁਮਾ ਦੇ।
ਬਾਕੀ ਇਹੋ ਜਿਹੀ ਚੀਜ਼ ਕਦੀ ਕਦੀ ਕਿਤੇ ਲੱਭਦੀ, ਕਦੀ ਕਦੀ ਕਿਤੇ, ਬਹੁਤ ਘੱਟ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਵੇਖਣ ਨੂੰ ਮਿਲਦੀਆਂ।
ਥੋੜਾ ਲੱਪ ਲੱਪ ਮਾਰਿਆ।
ਜਿਹੜਾ ਐਡਾ ਹਵਾਨਾ ਲੈ ਕੇ ਤੁਰਨਾ ਵੀ ਕਿਹੜਾ ਵਾ, ਨੋਰਮਲ ਗਾਂ ਦੇ ਵੱਸ ਦੀ ਵੈਸੇ ਨਹੀਂ ਗੱਲ ਹੈਗੀ। ਕੱਦ ਕਾਠ ਇਹਦਾ ਵੀ ਪੂਰਾ ਜਵਾਨ ਆ। ਬਾਕੀ ਇਹ ਆ ਵੀ ਚਲੋ ਹੁਣ ਭਲਾ ਭੁਲਾ ਪਈਆਂ ਵਾ, ਥਣ ਦੂਰ ਦੂਰ ਆ, ਭਲਾ ਭੁਲਾ ਲੱਥ ਕੇ ਹੋ ਜਾਣਾ ਸੈੱਟ। ਬਾਕੀ ਮਸ਼ੀਨ ਨਾਲ ਵੀ ਚਵਾਈ ਇਹਦੀ ਹੋ ਜਾਣੀ ਆ ਤੇ ਹੱਥ ਨਾਲ ਵੀ ਹੋ ਜਾਣੀ ਆ, ਭਾਵੇਂ ਕੋਈ ਦੋਵਾਂ ਪਾਸੇ ਬਹਿ ਕੇ ਚਵਾਈ ਕਰੀ ਜਾਵੇ।
ਕਿਉਂ ਤੇ ਸੋਹਣਾ ਦਾ ਗੱਲ
ਬਾਕੀ ਕੋਈ ਵੀਰ ਆਣ ਕੇ ਵੇਖੇ ਇੱਥੇ ਇੱਕ ਵਾਰੀ, ਪਤਾ ਲੱਗੂਗਾ ਵੀ ਕੋਈ ਚੀਜ਼ ਹੈਗੀ ਆ।
ਵੇਖੋ ਵੀਰ ਜੀ, ਕਈ ਕਹਿ ਦਿੰਦੇ ਏਡਾ ਬਹਾਨਾ, ਅਸਲ ਚ ਏਡਾ ਜੇ।
ਹਾਂਜੀ, ਠੀਕ ਆ।
ਹਾਂਜੀ,
ਆਹ ਦੇਖ ਸਕਦੇ ਜੀ, ਜਿੱਧਰ ਮਰਜ਼ੀ ਵਿਖਾ ਦਿਓ ਭਾਵੇਂ।
ਇਹਦੇ ਵੀਰ ਜੀ ਹਲੇ ਹੌਲੀ ਹੌਲੀ ਕੀਤੀ ਜੇ ਵੈੜ।
ਹਾਂਜੀ,
ਰਾਤੀ ਕੱਲ ਤੇ ਮੈਂ ਬੈਠਾ ਹੀ ਨਹੀਂ ਜਾਂਦਾ, ਹੁਣ ਹੌਲੀ ਕੀਤੀ ਏ ਕੱਲ।
ਥੋੜੀ ਹੌਲੀ ਹੱਲੇ ਕਹਿੰਦੇ ਕਿ ਕੀਤੀ ਸੀ ਉਦੋਂ। ਠੀਕ ਹੈ ਜੀ।
ਆ ਵੇਖੋ, ਨਾਰਮਲ ਜੀ ਭਾਲੇ, ਬਾਕੀ ਸਾਰਾ ਬਹਾਨਾ ਚੰਗਾ।
ਹਾਂ, ਭਲਾ ਕੋ ਬਹੁਤੀਆਂ ਜ਼ਿਆਦੀਆਂ ਵੀ ਨਹੀਂ ਆ, ਥੱਲੇ ਥੱਲੇ ਥੋੜੀਆਂ ਥੋੜੀਆਂ ਭਲਾਵਾਂ, ਉੱਪਰ ਭਲਾ ਨਹੀਂ ਹੈ ਜਿਹੜੀਆਂ ਹੈਗੀਆਂ।
ਹਾਂਜੀ,
ਮਿਲਕਵੇਨ ਵੀ ਚੰਗੀ ਲੱਗੀ ਇਹਦੀ। ਤੇ ਇਹਦਾ ਫਿਰ ਕਿੰਨਾ ਕੁ ਮੁੱਲ ਰੱਖਣਾ ਆਪਾਂ?
ਇਹਦਾ ਕਰਦੀ ਇੱਕ ਸੱਠ।
ਇੱਕ ਲੱਖ ਤੇ ਸੱਠ ਹਜ਼ਾਰ ਕਿ ਕਰਨੀ ਛੋਟ ਛਾੜ ਵਿੱਚ?
ਹਾਂਜੀ, ਪੰਜ ਡਾ ਦੀ ਆ, ਪਚਵੰਜਾ ਹੀ ਦੇ ਦਈਏ।
ਅੱਛਾ, ਇੱਕ ਲੱਖ ਤੇ ਅੱਛਾ ਡੇਢ ਦੀ।
ਡੇਢ ਦੀ ਦਵਾਂਗੇ, ਡੇਢ ਦੀ।
ਡੇਢ ਦੀ ਦੇ ਦਾਂਗੇ, ਜੇ ਕੋਈ ਦੋਵੇਂ ਵੀਰ ਲਏਗਾ ਥੋੜਾ ਮਾਣ ਕਰ ਦਾਂਗੇ, ਜੇ ਕੋਈ ਜੋੜਾ।
ਅੱਛਾ ਅੱਛਾ, ਫਿਰ ਮਾਨ ਹੋਰ ਕਰ ਦੋਗੇ।
ਹਾਂਜੀ,
ਤੇ ਵੱਛੀ ਰੱਖ ਕੇ ਦੱਸ ਦੀ ਫਿਰ ਇੱਕ ਚਾਲੀ ਦੀ।
ਠੀਕ ਠੀਕ ਆ,
ਹਾਂਜੀ, ਉਹ ਚ ਮਾਨ ਤਾਨ ਕਰ ਦਾਂਗੇ।
ਜੇ ਕਹਿੰਦੇ ਖੜੇ ਬਸ ਛੋੜ ਛਾੜੀ ਹੁਣ ਹੁਣ ਹਾਂਜੀ ਹਾਂਜੀ, ਜੇ ਦਸ ਹਜ਼ਾਰ ਦੇ ਵਿੱਚ ਸੌਦਾ ਕਰਕੇ ਵਸੀ ਸਾਡੇ ਕੋਲ ਸਾਡੇ ਜਲਦੀ ਰੱਖ ਲਈ।
ਠੀਕ ਹੈ ਜੀ। ਵੱਛੀ ਦਾ ਜਿਹੜਾ ਵੱਖਰਾ ਉਹਨਾਂ ਨੇ ਕੀਤਾ ਆ। ਠੀਕ ਹੈ ਜੀ।
ਹਾਂਜੀ,
ਤੇ ਬਾਕੀ ਜਿਹੜਾ ਕੋਈ ਖੜੂਗਾ ਗਾਂ ਵੀ, ਇਹ ਜਿਹੜੀ ਆ ਇਹੋ ਜਿਹੀਆਂ ਵੈੜਾਂ ਜਿਹੜੀਆਂ ਖੀਰੀਆਂ ਸੁਣਦੀਆਂ ਵਾ, ਜਿਹੜੀ
ਪਹਿਲੀ ਗੱਲ ਤਾਂ ਵੀਰ ਜੀ ਕਿਤੇ ਛੱਡ ਕੇ ਨਹੀਂ ਜਾਣੀ, ਤੁਹਾਨੂੰ ਪਤਾ ਹੈ ਇਹੋ ਜਿਹੀਆਂ ਚੀਜ਼ਾਂ ਕੁੜੀਆਂ ਬੜੀਆਂ ਔਖੀਆਂ।
ਇਹੋ ਜਿਹੀਆਂ ਬਾਅਦ ਚੋਂ ਡੇਢ ਡੇਢ ਦੋ ਦੋ ਲੱਖ ਦੀ ਵੈੜ ਤਿਆਰ ਹੁੰਦੀ ਆ ਜਿਹੜੀ।
ਹਾਂਜੀ, ਡੇਢ ਸਾਲ ਤੱਕ ਡੇਢ ਦੀ ਤਿਆਰ ਹੋਈ ਆ। ਦਸ ਦਿਨ ਖੜਦੀ ਜੀ ਵੀਰ ਜੀ।
ਵੇਖੋ ਵੀਰ ਜੀ ਮੈਂ।
ਠੰਡੀ ਸੀਲ ਹੈ ਵੀ।
ਹਾਂਜੀ,
ਮੱਝ ਤੇ ਅੱਜ ਵੱਡੀ ਪਾਉਣੀ ਸੀ ਇੱਕ।
ਮੱਝ ਨਾ ਉਹ ਲਈ ਮੱਝ ਉੱਥੇ ਵੇਗੀ ਜੇ, ਕੋਈ ਕਾਰੋਬਾਰੀ ਵੀਰ ਨੇ ਲੈ ਲਈ ਉੱਥੇ।
ਅੱਛਾ, ਉਹਦੇ ਕੋਲ ਵੀਹ ਲੀਟਰ ਦੁੱਧ ਤੁਸੀਂ ਦੱਸਣ ਦੇ ਹੀ ਹੈਗਾ, ਵੀਹ ਲੀਟਰ ਵਾਲੀ ਹੀ ਹੈ ਨਾ ਵੀ ਤੁਸੀਂ ਕਹਿੰਦੇ ਸੀ।
ਹਾਂਜੀ, ਖੜਦੀ ਹੈ ਜੇ ਦਸ ਦਿਨ ਸੂਣ ਸੂਣ ਵਾਲੀ ਸੀ, ਬੜੀ ਗਰੰਟੀ ਸੀ ਮੈਂ ਦੀ। ਹਾਂਜੀ, ਉਹ ਮੈਂ ਫਿਰ ਉੱਥੇ ਵੇਖ ਗਈ ਜੀ। ਹਾਂਜੀ, ਮੈਂ ਇਹਦਾ ਸੌਦਾ ਕੀਤਾ ਸੀ ਤੇ ਉਹ ਘਰ ਵਾਲੇ ਬੰਦਿਆਂ ਦੇ ਨਾਲ, ਬੰਦੇ ਰਿਸ਼ਤੇਦਾਰ ਸੀ, ਉਹਨਾਂ ਨੇ ਪਹਿਲਾਂ ਕਿਤੇ ਉੱਥੇ ਮਾਰਿਆ ਸੌਦਾ, ਸਾਡੇ ਨਾਲ ਰੇਟ ਰੂਟ ਲਾਇਆ ਸੀ।
ਠੀਕ ਹੈ, ਚਲੋ ਜੋ ਵੀ ਆ ਉਹ ਜਿਹਦੀ ਕਿਸਮਤ 'ਚ।
ਹਾਂਜੀ ਹਾਂਜੀ,
ਇਹਦੇ ਬਾਰੇ ਦੱਸੀਏ ਫਿਰ, ਇਹ ਕਿੰਨੇ ਕੁ ਦੁੱਧ?
ਦੁੱਧ ਇਹਨੇ ਦੁੱਧ ਦਸ ਕਿਲੋ ਵਧੀਆ ਵੀਰ ਜੀ ਦੇ ਦੇਗੀ।
ਇਹ ਦਸ ਕੁ ਕਿੱਲੋ ਜਿਹੜਾ ਕਹਿੰਦੇ ਦਈ ਜਾਊਗੀ।
ਹਾਂਜੀ,
ਤੋਰ ਦੋ ਫਿਰ ਇਹਨੂੰ। ਬਾਕੀ ਕੁਛ ਗਾਵਾਂ ਉਹ ਵੀ ਵੇਚਣ ਵਾਲੀਆਂ ਅੰਦਰ ਵੱਜੀਆਂ, ਉਹ ਅਗਲੀ ਵੀਡੀਓ 'ਚ ਪਾਉਣੀਆਂ।
ਹਾਂਜੀ ਵੀਰ ਜੀ, ਉਹ ਅਗਲੀ ਵੀਡੀਓ ਪਾਵਾਂਗੇ ਤਿਆਰ ਕਰ।
ਅਜੇ ਦਿਨ ਖੜਦੀ ਆ ਇਹ। ਇਹ ਨੋਰਮਲ ਜਿਸ ਤਰ੍ਹਾਂ ਆਪਣੇ ਘਰਾਂ 'ਚ ਜਿਹੋ ਜਿਹੀਆਂ ਮੱਝਾਂ ਹੁੰਦੀਆਂ ਉਹੀ ਆ।
ਆਹ ਨਾ ਵੀਰ ਜੀ, ਆ ਬਾਹਰ ਬੰਨ੍ਹਦੇ ਰਹੇ ਆ ਤੇ ਕਾਵਾਂ ਨੇ ਮਾਰ ਕੇ ਨਾ ਛਿੱਲ ਕੇ ਆ ਮਾੜਾ ਨਰਮ ਜਿਹਾ ਕੀਤੇ ਆ।
ਠੁੰਗੇ ਠਾਂਗੇ ਵੀਰ ਜੀ ਮਾਰੇ ਜੀ।
ਠੀਕ ਹੈ।
ਹਾਂਜੀ, ਤੇ ਤੇਲ ਤੋਂ ਲੈ ਬਿਲਕੁਲ ਓਕੇ ਜੀ। ਹਾਂਜੀ, ਇਹਦਾ ਪੈਂਹਠ ਹਜ਼ਾਰ ਜੀ, ਦੋ ਛੱਡ ਦਾਂਗੇ ਵਿੱਚੋਂ, ਤਰੇਹਠ ਦੀ,
ਤੇ ਇਹਦਾ ਮੁੱਲ ਫਿਰ? ਪੈਂਹਠ ਹਜ਼ਾਰ। ਅੱਛਾ, ਤਰੇਹਠ ਹਜ਼ਾਰ ਦੀ ਦੇ ਦੋਗੇ।
ਬਾਹਰ ਦੀ ਦੇ ਦਾਂਗੇ।
ਅੱਛਾ, ਬਾਹਠ ਦੀ।
ਪੂਰੇ ਸੱਠ ਦੀ ਹੋ ਜਾਣੀ ਜੀ।
ਠੀਕ ਹੈ, ਸੱਠ ਹਜ਼ਾਰ ਦੀ ਦੇ ਦੇਣੀ ਹੈ ਜੀ।
ਹਾਂਜੀ ਹਾਂਜੀ, ਕੋਈ ਵੀਰ ਫੋਨ ਲਾਏ।
ਤੇ ਥਣ ਇਹਦੇ ਦੇਖ ਸਕਦੇ,
ਹੈ ਵੀਰ ਜੀ, ਬਾਕੀ ਵੇਖੋ।
ਠੰਡੀ ਆ ਉਤਰਾ।
ਹਾਂਜੀ।
ਤੇ ਬਾਕੀ ਚਲੋ ਕੋਈ ਵੀਰ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਤੇ ਆਪਣੀ ਮਰਜ਼ੀ ਨਾਲ ਖੜੇ ਆ।
ਹਾਂਜੀ ਹਾਂਜੀ।
ਜਿਹੜੇ ਵੀਰਾਂ ਨੇ ਚਲੋ ਖੜਨੀ ਆ ਹੁਣ, ਤੇ ਉਹਨਾਂ ਨੇ ਤਸੱਲੀ ਤੇ ਆਪਣੀ ਕਰਕੇ ਹੀ ਖੜਨੀ ਆ। ਆਪਣੀਆਂ ਦੋ ਦੋ ਡੰਗ, ਤਿੰਨ ਤਿੰਨ ਡੰਗ ਚੋ ਕੇ ਖੜੋ ਜੀ।